ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu Channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਦੋ ਸਲਵਾਰਾਂ ਲਈਆਂ, ਇਹਨਾਂ ਦੀ ਆਪਾਂ ਲੈਂਥ ਘੱਟ ਕਰਾਂਗੇ, ਲੰਬਾਈ ਇੱਕ ਦੀ ਡੇਢ ਇੰਚ ਕਰਾਂਗੇ, ਇੱਕ ਦੀ ਇੱਕ ਇੰਚ ਘੱਟ ਕਰਾਂਗੇ, ਬਿਨਾਂ ਮਸ਼ੀਨ ਤੋਂ ਤੇ ਬਿਨਾਂ ਕੱਟੇ। ਕਈ ਵਾਰੀ ਆਪਾਂ ਬਾਹਰ ਗਏ ਹੁੰਨੇ ਆ, ਨਵਾਂ ਸੂਟ ਲੈ ਜਾਂਦੇ ਆ ਤੇ ਉੱਥੇ ਆਪਾਂ ਨੂੰ ਲੰਬਾਈ ਜ਼ਿਆਦਾ ਲੱਗਦੀ ਹੈ, ਆਪਾਂ ਸੂਈ ਧਾਗੇ ਨਾਲ ਇਹਦੀ ਲੰਬਾਈ ਘੱਟ ਕਰ ਸਕਦੇ ਆ। ਜਾਂ ਕਈਆਂ ਦਾ ਪੇਟ ਬਾਹਰ ਨੂੰ ਹੁੰਦਾ ਤੇ ਉਹ ਨੀਵੀਂ ਸਲਵਾਰ ਬੰਨ੍ਹਦੇ ਆ, ਉਹ ਵੀ ਇਸ ਤਰ੍ਹਾਂ ਲੰਬਾਈ ਘੱਟ ਕਰ ਸਕਦੇ ਆ। ਇਹ ਆਪਾਂ ਸਲਵਾਰ ਲੈ ਲਈ, ਇਹਦੀ ਆਪਾਂ ਪਹਿਲਾਂ ਲੰਬਾਈ ਨਾਪਦੇ ਆ। ਇਹਦੀ ਲੰਬਾਈ ਅਠੱਤੀ ਹੈ, ਅਠੱਤੀ ਇੰਚ ਲੰਬਾਈ ਹੈ ਇਹਦੀ। ਆਪਾਂ ਇੱਕ ਇੰਚ ਇੱਕ ਇੰਚ ਘੱਟ ਕਰਾਂਗੇ, ਸੈਂਤੀ ਇੰਚ ਕਰਾਂਗੇ। ਇਹਨੂੰ ਆਪਾਂ ਹੁਣ ਉਲਟਾ ਕਰ ਲਾਂਗੇ, ਸਲਵਾਰ ਨੂੰ ਪੁੱਠੀ ਕਰ ਲਾਂਗੇ। ਫਿਰ ਇਹਦੀ ਬੈਲਟ ਇਸ ਤਰ੍ਹਾਂ ਮੂਹਰਲਾ ਆਸਣ ਤੇ ਪਿਛਲੇ ਆਸਣ ਨੂੰ ਸੈੱਟ ਕਰਕੇ ਰੱਖ ਲਾਂਗੇ, ਇਸ ਤਰ੍ਹਾਂ ਜੋੜ ਲਾਂਗੇ। ਜਿਹੜਾ ਇਹ ਸੈਂਟਰ ਹੈ ਬੈਲਟ ਦਾ, ਇੱਥੋਂ ਆਪਾਂ ਨਾਪ ਨਾਪ ਲਵਾਂਗੇ। ਪੰਜ ਇੰਚ ਹੈ ਬੈਲਟ ਦੀ ਲੰਬਾਈ ਜਿਹੜਾ ਉਹ। ਫਿਰ ਇਹਨੂੰ ਆਪਾਂ ਹਾਫ 'ਚ ਢਾਈ ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਧਰ ਸਾਈਡ ਤੇ ਵੀ ਢਾਈ ਇੰਚ ਦਾ ਨਿਸ਼ਾਨ ਲਾ ਲਾਂਗੇ ਸੈਂਟਰ 'ਚ, ਤੇ ਇੱਧਰ ਵੀ ਢਾਈ ਇੰਚ ਦਾ ਨਿਸ਼ਾਨ ਲਾ ਲਾਂਗੇ। ਫਿਰ ਆਪਾਂ ਸਕੇਲ ਲੈ ਕੇ ਲਾਈਨ ਖਿੱਚ ਲਾਂਗੇ ਸਿੱਧੀ, ਸੌਖਾ ਰਹੂਗਾ। ਇਹ ਸੈਂਟਰ 'ਚ ਆਪਾਂ ਲਾਈਨ ਖਿੱਚ ਲਈ। ਹੁਣ ਜਿਹੜੀ ਇਹ ਲਾਈਨ ਖਿੱਚੀ ਹੈ, ਉਹ ਅੱਧਾ ਇੰਚ ਉੱਪਰ ਤੇ ਅੱਧਾ ਇੰਚ ਨੀਚੇ ਨਿਸ਼ਾਨ ਲਾ ਲੈਣਾ। ਆਪਾਂ ਇੱਕ ਇੰਚ ਘੱਟ ਕਰਨੀ ਹੈ ਨਾ, ਅੱਧਾ ਉੱਪਰ ਅੱਧਾ ਇੰਚ ਨੀਚੇ ਨਿਸ਼ਾਨ ਲਾ ਲਓ। ਫਿਰ ਇਸ ਤਰ੍ਹਾਂ ਆਪਾਂ ਇੱਥੇ ਪਿੰਨ ਲਾ ਲਾਂਗੇ ਤਾਂ ਕਿ ਫਿਕਸ ਰਵੇ, ਹਿੱਲੇ ਨਾ ਕੱਪੜਾ। ਸਾਈਡ ਤੇ ਵੀ ਲਾ ਦਾਂਗੇ, ਦੋਨਾਂ ਸਾਈਡ ਤੇ, ਇੱਧਰ ਵੀ ਲਾ ਦਾਂਗੇ। ਮੂਹਰਲੇ ਪਾਸੇ ਹੀ ਇਸ ਤਰ੍ਹਾਂ ਕਰਨਾ, ਫਰੰਟ ਜਿੱਧਰ ਬਾਲ ਹੁੰਦੇ ਆ ਸਲਵਾਰ ਤੇ, ਬੈਕ ਤੇ ਨਹੀਂ ਕਰਨਾ। ਦੇਖੋ, ਫਿਰ ਇਸ ਤਰ੍ਹਾਂ ਇੱਥੇ ਆਪਾਂ ਜਿਵੇਂ ਕਮੀਜ਼ ਦੇ ਪਲੇਟ ਪਾਉਣੇ ਆ ਉਸ ਤਰ੍ਹਾਂ ਬਰੀਕ ਬਰੀਕ ਲੈਂਦੇ ਆਵਾਂਗੇ, ਥੋੜ੍ਹਾ ਥੋੜ੍ਹਾ ਕੱਪੜਾ ਫਿਰ ਵਧਾਉਂਦੇ ਜਾਵਾਂਗੇ। ਜਦੋਂ ਅੱਧੇ ਇੰਚ ਤੇ ਆ ਗਏ ਫਿਰ ਸਿੱਧੀ ਲਾਈਨ, ਫਿਰ ਇੱਧਰੋਂ ਪਾਸੇ ਹੌਲੀ ਹੌਲੀ ਘਟਾਉਂਦੇ ਜਾਵਾਂਗੇ, ਜਿਵੇਂ ਕਮੀਜ਼ ਦੇ ਪਲੇਟ ਪਾਉਣੇ ਆ ਉਸ ਤਰ੍ਹਾਂ।
ਇਹ ਤੁਸੀਂ ਧਾਗਾ ਕੋਈ ਵੀ ਲੈ ਲਓ, ਇਹ ਪੱਕਾ ਧਾਗਾ ਲੈ ਲਿਆ ਆਪਾਂ, ਤੁਸੀਂ ਰੀਲ ਦਾ ਵੀ ਲੈ ਸਕਦੇ ਹੋ, ਚੌਰਾ ਪਾ ਸਕਦੇ ਹੋ। ਇਹ ਆਪਾਂ ਪੱਕਾ ਧਾਗਾ ਲਿਆ। ਇਸ ਤਰ੍ਹਾਂ ਆਪਾਂ ਪਹਿਲਾਂ ਜਿਵੇਂ ਪਲੇਟ ਕਮੀਜ਼ ਦੇ ਪਾਉਣੇ, ਥੋੜ੍ਹਾ ਥੋੜ੍ਹਾ ਕੱਪੜਾ ਲਵਾਂਗੇ, ਟਾਂਕੇ ਇਸ ਤਰ੍ਹਾਂ ਛੋਟੇ ਛੋਟੇ ਲਾਇਓ ਤੁਸੀਂ। ਇਹ ਧਾਗਾ ਟੁੱਟਦਾ ਨਹੀਂ, ਮਜ਼ਬੂਤ ਹੁੰਦਾ ਬਹੁਤ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਵਧਾਉਂਦੇ ਜਾਵਾਂਗੇ। ਜਦੋਂ ਅੱਧਾ ਇੰਚ ਆ ਗਿਆ ਫਿਰ ਸੈਂਟਰ ਤੱਕ ਸਿੱਧਾ। ਇਸ ਤਰ੍ਹਾਂ ਛੋਟੇ ਛੋਟੇ ਟਾਂਕੇ ਲਾਈ ਜਾਣੇ ਆ। ਆਹ ਦੇਖੋ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੱਪੜਾ ਵਧਾਉਂਦੇ ਜਾਣਾ। ਹੁਣ ਆਪਾਂ ਦੇਖੋ ਸੈਂਟਰ 'ਚ ਆ ਗਏ, ਥੋੜ੍ਹਾ ਥੋੜ੍ਹਾ ਕੱਪੜਾ ਵਧਾਉਂਦੇ ਗਏ। ਦੇਖੋ ਇਸ ਤਰ੍ਹਾਂ ਜਿਵੇਂ ਕਮੀਜ਼ ਦੀ ਪਲੇਟ ਹੁੰਦੀ ਹੈ। ਹੁਣ ਆਪਾਂ ਉਸੇ ਤਰ੍ਹਾਂ ਹੀ ਉੱਧਰੋਂ ਕਰਨਾ। ਦੇਖੋ ਲਾਸਟ 'ਚ ਆ ਗਏ। ਹੁਣ ਆਪਾਂ ਇੱਧਰੋਂ ਥੋੜ੍ਹਾ ਥੋੜ੍ਹਾ ਘਟਾਉਂਦੇ ਗਏ ਕੱਪੜਾ। ਦੇਖੋ ਇਸ ਤਰ੍ਹਾਂ ਬਣ ਜਾਂਦਾ ਇਹ। ਬਹੁਤ ਜਲਦੀ ਇਸ ਤਰ੍ਹਾਂ ਇਹਦੀ ਲੰਬਾਈ ਘਟ ਜਾਂਦੀ ਹੈ ਬਿਨਾਂ ਮਸ਼ੀਨ ਤੋਂ। ਹੁਣ ਆਪਾਂ ਇਹਦੀ ਲੰਬਾਈ ਨਾਪਦੇ ਹਾਂ। ਸਿੱਧੀ ਕਰਕੇ ਸਲਵਾਰ ਦੀ ਫਿਰ ਲੰਬਾਈ ਨਾਪਿਓ। ਇਹਦੀ ਲੰਬਾਈ ਹੁਣ ਦੇਖ ਲਓ ਸੈਂਤੀ ਇੰਚ ਹੋ ਗਈ, ਇੱਕ ਇੰਚ ਘਟ ਗਈ, ਪਹਿਲਾਂ ਅਠੱਤੀ ਸੀ। ਹੁਣ ਆਪਣੀ ਆਪਾਂ ਦੂਸਰੀ ਸਲਵਾਰ ਲਈ ਹੈ, ਇਹਦੀ ਲੰਬਾਈ ਆਪਾਂ ਡੇਢ ਇੰਚ ਘਟਾਵਾਂਗੇ। ਇਹਨੂੰ ਆਪਾਂ ਪੁੱਠੀ ਕਰ ਲੈਂਦੇ ਹਾਂ, ਨਾ ਸੌਰੀ, ਪਹਿਲਾਂ ਸਿੱਧੀ ਸਿੱਧੀ ਸਲਵਾਰ ਤੇ ਨਾਪ ਲਵਾਂਗੇ ਆਪਾਂ ਵੀ ਕਿੰਨੀ ਲੰਬਾਈ ਹੈ ਇਹਦੀ। ਇਹ ਹੈਗੀ ਸੈਂਤੀ ਇੰਚ ਤਿਆਰ। ਆਪਾਂ ਡੇਢ ਇੰਚ ਘੱਟ ਕਰਾਂਗੇ, ਸਾਢੇ ਪੈਂਤੀ ਲੰਬਾਈ ਰੱਖਾਂਗੇ ਤਿਆਰ। ਆ ਦੇਖੋ ਇਹ ਕੁੰਦੇ ਹੁੰਦੇ ਆ ਜਿਹੜੇ ਸੈਂਟਰ 'ਚ ਹੁੰਦੇ ਆ, ਉਹ ਗੋਡਾ ਜਾਂ ਪੱਟ ਕਹਿ ਦਿੰਦੇ ਆ। ਇਹ ਜਿਹੜਾ ਸੈਂਟਰ 'ਚ ਹੁੰਦਾ, ਜਿੱਥੇ ਕਮੀਜ਼ ਸਲਵਾਰ ਦੀ ਕਰੀਜ਼ ਹੁੰਦੀ ਆ, ਉਹ ਵਾਲਾ ਸੈਂਟਰ ਲੈਣਾ ਤੁਸੀਂ। ਫਿਰ ਜਿ ਬੈਲਟ ਤੋਂ ਨੀਚੇ ਚਾਰ ਇੰਚ ਨਿਸ਼ਾਨ ਲਾਉਣਾ ਇੱਕ।
ਇਹ ਜਿਹੜਾ ਗੋਡਾ ਹੁੰਦਾ, ਇਹਦੇ ਦੂਸਰੀ ਸਾਈਡ ਵੀ ਚਾਰ ਇੰਚ ਨਿਸ਼ਾਨ ਲਾਉਣਾ ਤੇ ਸੈਂਟਰ ਜਿੱਥੇ ਕਰੀਜ ਹੁੰਦੀ ਹੈ ਉੱਥੇ ਵੀ, ਇੱਥੇ ਵੀ ਬੈਲਟ ਤੋਂ ਉੱਪਰ, ਬੈਲਟ ਤੋਂ ਨੀਚੇ ਇਸ ਤਰ੍ਹਾਂ ਚਾਰ ਇੰਚ ਦਾ ਨਿਸ਼ਾਨ ਲਾਉਣਾ। ਫਿਰ ਜਿਵੇਂ ਆਪਾਂ ਪਿੱਛੇ ਨਿਸ਼ਾਨ ਲਾਏ ਸੀ ਉਸੇ ਤਰ੍ਹਾਂ ਹੀ ਨਿਸ਼ਾਨ ਲਾਉਣੇ ਆ, ਪਰ ਇਹਦੀ ਸਿਲਾਈ ਆਪਾਂ ਹੋਰ ਤਰ੍ਹਾਂ ਕਰਾਂਗੇ। ਉਹ ਆਪਾਂ ਕੱਚੇ ਟਾਂਕੇ ਲਾਏ ਸੀ, ਆਪਾਂ ਨਿਸ਼ਾਨ ਲਾ ਲਏ ਸੀਨ ਤੋਂ ਸੈਂਟਰ ਤੱਕ। ਦੇਖੋ, ਇਹ ਆਪਾਂ ਡੇਢ ਇੰਚ ਕਰਨੀ ਹੈ, ਅੱਧੇ ਇੰਚ ਤੋਂ ਪੁਆਇੰਟ ਦੋ ਜ਼ਿਆਦਾ ਲੈਣੇ ਆਪਾਂ। ਡਬਲ ਫੋਲਡ ਹੈ ਨਾ, ਫਿਰ ਡੇਢ ਇੰਚ ਘੱਟ ਜੂਗਾ। ਅੱਧੇ ਇੰਚ ਤੋਂ ਪੁਆਇੰਟ ਦੋ ਸੈਂਟਰ ਚੋਂ ਨਿਸ਼ਾਨੀ ਲਾ ਲੈਣੀ ਹੈ। ਇੱਥੇ ਆਪਾਂ ਪਿੰਨ ਲਾ ਦਿੰਨੇ ਆ। ਸਾਈਡ ਜਿੱਥੇ ਸਲਾਈਆਂ ਦੋਨੋਂ, ਉੱਥੋਂ ਵੀ ਪਿੰਨ ਲਾ ਦਾਂਗੇ। ਸਾਰੇ ਤੇ ਲਾ ਲਓ ਜੇ ਤੁਸੀਂ ਬਿਗਨਰ ਹੋ ਤਾਂ, ਕੱਪੜਾ ਹਿੱਲੂਗਾ ਨਹੀਂ। ਇਸ ਤਰ੍ਹਾਂ ਆਪਾਂ ਪਿੰਨ ਲਾ ਲਏ, ਨਾਲੇ ਨਿਸ਼ਾਨ ਲਾ ਲਏ। ਆ ਦੇਖੋ, ਇਸ ਤਰ੍ਹਾਂ ਜਿਵੇਂ ਕਮੀਜ਼ ਦੇ ਪਲੇਟ ਪਾਈਦੇ ਆ ਉਸ ਤਰ੍ਹਾਂ। ਹੁਣ ਆਪਾਂ ਇਹ ਤੇ ਜਿਵੇਂ ਮਸ਼ੀਨ ਤੇ ਸਿਲਾਈ ਮਾਰੀ ਦੀ ਹੱਥ ਨਾਲ, ਉਸ ਤਰ੍ਹਾਂ ਸਿਲਾਈ ਕਰਾਂਗੇ। ਇਹ ਤੁਸੀਂ ਮੋਟਾ ਧਾਗਾ ਵੀ ਲੈ ਸਕਦੇ ਹੋ, ਇਹ ਆਪਾਂ ਅਲੱਗ ਦਾ ਲਿਆ ਤਾਂ ਕਿ ਸ਼ੋਅ ਹੋਵੇ। ਡਬਲ ਧਾਗਾ ਪਾ ਲਿਆ, ਚੌਰਾ ਵੀ ਪਾ ਸਕਦੇ ਹੋ ਤੁਸੀਂ, ਆਪਾਂ ਦੂਹਰਾ ਪਾਇਆ। ਹੁਣ ਆਪਾਂ ਬਰੀਕ ਇੱਥੋਂ ਲਵਾਂਗੇ ਸਾਈਡ ਤੋਂ, ਉਸੇ ਤਰ੍ਹਾਂ ਹੀ ਕੱਪੜਾ ਥੋੜ੍ਹਾ ਥੋੜ੍ਹਾ ਵਧਾਉਂਦੇ ਜਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਸੂਈ ਕੱਢ ਲਈ, ਫਿਰ ਬੈਕ ਤੋਂ ਇਸ ਤਰ੍ਹਾਂ ਪਿੱਛੋਂ ਲੈਣਾ, ਸੂਈ ਅੱਗੇ ਕੱਢ ਲੈਣੀ ਹੈ। ਦੇਖੋ, ਫਿਰ ਬੈਕ ਤੋਂ ਇਸ ਤਰ੍ਹਾਂ, ਇਹਨੂੰ ਬੈਕ ਸਟਿਚ ਵੀ ਕਹਿ ਦਿੰਦੇ ਆ। ਦੇਖੋ, ਫਿਰ ਜਿੱਥੇ ਆਹ ਧਾਗਾ, ਇੱਥੋਂ ਫਿਰ ਸੂਈ ਲੈਣੀ ਹੈ, ਅੱਗੇ ਕੱਢ ਲੈਣੀ ਹੈ। ਇਹ ਮਸ਼ੀਨ ਵਾਂਗੂ ਹੋ ਜਾਂਦੀ ਹੈ ਸਿਲਾਈ, ਪੱਕੀ ਸਿਲਾਈ ਹੋ ਜਾਂਦੀ ਹੈ ਇਹ। ਤਾਂ ਹੀ ਆਪਾਂ ਦੂਜਾ ਧਾਗਾ ਪਾਇਆ ਇਹ ਰੀਲ ਵਾਲਾ। ਦੇਖੋ, ਆਪਾਂ ਦੋਨਾਂ ਪਾਸੇ ਗੋਡਿਆਂ ਤੇ ਇਸ ਤਰ੍ਹਾਂ ਸਿਲਾਈ ਮਾਰ ਲੈਣੀ ਹੈ, ਬਿਲਕੁਲ ਮਸ਼ੀਨ ਵਾਂਗੂ ਸਿਲਾਈ ਹੋ ਜਾਂਦੀ ਹੈ। ਟਾਈਮ ਮਾੜਾ ਜਿਹਾ ਇਹਦੇ ਤੇ ਵੱਧ ਲੱਗਦਾ, ਕਈ ਵਾਰ ਕਿਸੇ ਦੇ ਘਰ ਮਸ਼ੀਨ ਨਹੀਂ ਹੁੰਦੀ। ਇਸ ਤਰ੍ਹਾਂ ਬੈਕ ਤੋਂ ਫਿਰ ਅੱਗੇ ਕੱਢ ਲੈਣੀ ਹੈ। ਆਪਾਂ ਸੈਂਟਰ 'ਚ ਆ ਗਏ, ਦੇਖੋ, ਪਹਿਲਾਂ ਥੋੜ੍ਹਾ ਥੋੜ੍ਹਾ ਕੱਪੜਾ ਲੈਂਦੇ ਆਏ, ਫਿਰ ਇਸ ਤਰ੍ਹਾਂ ਦੇਖੋ। ਹੁਣ ਆਪਾਂ ਲਾਸਟ 'ਚ ਆ ਗਏ। ਬੈਕ ਤੋਂ ਬੈਕ ਸਟਿਚ ਕਰਨਾ ਤੁਸੀਂ ਇਸ ਤਰ੍ਹਾਂ। ਆ ਦੇਖੋ, ਬਣ ਗਿਆ ਇਹ, ਸੀਨ ਲੱਗ ਗਈ ਸਾਰੀ। ਇਹ ਦਿਸਦਾ ਨਹੀਂ, ਕਮੀਜ਼ ਦੇ ਉੱਪਰ ਦੀ ਆ ਜਾਂਦਾ ਇਹ। ਹੁਣ ਆਪਾਂ ਇਹਦੀ ਲੰਬਾਈ ਨਾਪਦੇ ਹਾਂ। ਸੀਨ ਬਿਲਕੁਲ ਨਹੀਂ ਦਿਸਦੀ, ਉੱਪਰ ਦੀ ਕਮੀਜ਼ ਆ ਜਾਂਦਾ। ਇਹ ਸਾਢੇ ਪੈਂਤੀ ਇੰਚ ਤਿਆਰ ਹੋ ਗਈ, ਡੇਢ ਇੰਚ ਘੱਟ ਗਈ। ਸੈਂਤੀ ਇੰਚ ਸੀ ਪਹਿਲਾਂ, ਸਾਢੇ ਪੈਂਤੀ ਰਹਿ ਗਈ ਹੁਣ। ਤੁਸੀਂ ਵੀ ਇਸ ਤਰ੍ਹਾਂ ਬਿਨਾਂ ਮਸ਼ੀਨ ਤੋਂ, ਬਿਨਾਂ ਕੱਟੇ ਕਿਤੇ ਵੀ ਬੈਠ ਕੇ ਸੂਈ ਧਾਗੇ ਨਾਲ ਸਲਵਾਰ ਦੀ ਲੈਂਥ ਘਟਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.